ਓਕੇ ਬਾਈ, ਮੈਂ ਸਿਰਫ ਗੱਲ ਜ਼ਿਆਦਾ ਲੰਬੀ Live ਨਹੀਂ ਬਣਾਵਾਂਗੇ ਆਪਾਂ, ਮੈਂ ਸਿਰਫ ਦੋ ਤਿੰਨ ਟੌਪਿਕ ਦੇ ਉੱਤੇ ਬੋਲਣਾ। ਸਭ ਤੋਂ ਪਹਿਲਾਂ ਜਿਹੜਾ ਮਤ ਜਾਣੀ ਕਿ ਕੱਲ ਪਰਸੋਂ ਆਪਣੇ ਹੋ ਕੇ ਹਟੇ ਆ ਵੀ ਪੁਲਿਸ ਵਾਲਿਆਂ ਨੇ ਅੰਮ੍ਰਿਤਪਾਲ ਦੀ ਜੋ ਮਾਤਾ ਜੀ ਆ ਉਹਨੂੰ ਚੱਕ ਲਿਆ, ਉਹ ਟੌਪਿਕ ਤੇ ਆਪਾਂ ਬੋਲਣਾ। ਮੈਂ ਇੱਕ ਮੂਹਰਲੀ ਸਾਈਡ ਤੇ ਇੱਕ ਗੱਲ ਲਿਖੀ ਆ ਜੋ ਹੈਡਲਾਈਨ ਦੇ ਵਿੱਚ ਲਿਖੀ ਆ ਵੀ ਸਿੱਖ ਕੌਮ ਦੇ ਅਸਲ ਵਾਰਸ ਕੌਣ ਨੇ। ਹੁਣ ਮੈਨੂੰ ਕੁਛ ਕੁ ਮੇਰੇ ਸਵਾਲ ਨੇ, ਮਾਤਾ ਜੀ ਨੂੰ ਕਹਿੰਦੇ ਪੁਲਿਸ ਵਾਲਿਆਂ ਨੇ ਚੱਕ ਲਿਆ, ਅੰਮ੍ਰਿਤਪਾਲ ਦੀ ਮਾਂ ਨੂੰ ਪੁਲਿਸ ਵਾਲਿਆਂ ਨੇ ਚੱਕ ਲਿਆ ਤੇ ਮਾਤਾ ਜੀ ਗੱਡੀ ਵਿੱਚ ਬੈਠ ਕੇ ਵੀਡੀਓ ਬਣਾ ਰਹੇ ਨੇ। ਪਹਿਲਾਂ ਵੀ ਮੈਂ ਇੱਕ ਸਵਾਲ ਰੱਖੇ ਸੀਗੇ ਬਹੁਤ, ਜੋ ਦੇਖੋ ਸਿੱਖ ਕੌਮ ਆ, ਪਤਾ ਨਹੀਂ ਕਿਉਂ ਇਮੋਸ਼ਨਲ ਕੌਮ ਬੜੀ ਆ, ਜਿਵੇਂ ਮੈਂ ਹਮੇਸ਼ਾ ਆਪਣੀ ਵੀਡੀਓ ਵਿੱਚ ਕਹਿ ਦਿੰਦੇ ਆ ਵੀ ਪਤਾ ਨਹੀਂ ਮਗਰ ਲੱਗ ਜਾਂਦੀ ਆ, ਪਤਾ ਨਹੀਂ ਕੀ ਆ ਜਾਂ ਕੀ ਗੱਲ ਆ ਕੀ ਬਾਤ ਆ, ਪਰ ਜਿਵੇਂ ਜਿਵੇਂ ਲੋਕ ਇਹਨਾਂ ਨੂੰ ਚਲਾਈ ਜਾਂਦੇ ਨੇ ਓਕਣ ਓਕਣੇ ਹੀ ਚੱਲੀ ਜਾਂਦੇ ਨੇ। ਹੁਣ ਮੈਨੂੰ ਗੱਲ ਦਾ ਜਵਾਬ ਦਿਓ, ਮਾਤਾ ਜੀ ਨੂੰ ਗੱਡੀ 'ਚ ਬੈਠੇ ਨੇ ਮਾਤਾ ਜੀ ਤੇ ਆਪਣੇ ਫੋਨ ਦੇ ਉੱਤੋਂ ਵੀਡੀਓ ਬਣਾ ਰਹੇ ਨੇ, ਪੁਲਿਸ ਵਾਲਿਆਂ ਨੇ ਚੱਕੇ ਹੋਏ ਨੇ। ਫੇਰ ਜੇ ਮਾਤਾ ਜੀ ਚੱਕੇ ਨੇ ਤਾਂ ਪਿਤਾ ਜੀ ਬਾਹਰ ਕਿਉਂ ਨੇ? ਉਹ ਤਾਂ ਛੱਡੇ ਗਏ ਨੇ ਬਾਹਰ ਇਸ ਕਰਕੇ, ਗੱਲ ਧਿਆਨ ਨਾਲ ਸੁਣਿਓ ਮੇਰੀ, ਉਹ ਇਸ ਕਰਕੇ ਛੱਡੇ ਗਏ ਨੇ ਤਾਂ ਜੋ ਸੰਗਤ ਨੂੰ ਇਕੱਠੇ ਕਰਕੇ ਦੁਬਾਰਾ 'ਚ ਹੀ ਫੇਰ ਮੋਰਚਾ ਸ਼ੁਰੂ ਕੀਤਾ ਜਾਵੇ। ਪਹਿਲੀ ਗੱਲ ਇਹ। ਉਸ ਤੋਂ ਬਾਅਦ ਜੇ ਤੁਸੀਂ ਧਿਆਨ ਨਾਲ ਦੇਖੋਗੇ ਮਾਤਾ ਜੀ ਦੇ ਮੂਹਰੇ ਜਿਹੜੇ ਬਾਦਲਾਂ ਦੇ ਚੈਨਲ ਨੇ ਹਨਾ, ਜੋ ਚੀਜ਼ਾਂ ਦੇਖਣ ਨੂੰ ਇਸ ਟਾਈਮ ਆ ਰਹੀਆਂ ਨੇ, ਕਿਸੇ ਵੇਲੇ ਭਾਈ ਸਾਹਿਬ ਜੀ, ਜਿਵੇਂ ਤੁਸੀਂ ਭਾਈ ਸਾਹਿਬ ਜੀ ਕਹਿੰਦੇ ਹੋ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਲਈ ਤਾਂ ਨਾ ਜਿਵੇਂ ਕਹਿ ਦਿੰਦੇ ਹੋ ਵੀ ਬੜੇ ਬੜੇ ਆ, ਜਿਵੇਂ ਬੜੇ ਤਕੜੇ ਤਕੜੇ ਸਪੀਚ ਕੀਤੇ ਹੋਏ ਨੇ ਵੀ ਭਾਈ ਅਸੀਂ ਖਾਲਿਸਤਾਨੀ ਆ, ਅਸੀਂ ਖਾਲਿਸਤਾਨ, ਅਸੀਂ ਮੂਹਰੇ ਕਿਸੇ ਦੇ ਝੁਕਦੇ ਨਹੀਂ, ਅਸੀਂ ਜੀ ਆਹ ਨਹੀਂ, ਅਸੀਂ ਜੀ ਉਹ ਨਹੀਂ। ਬਿਲਕੁਲ ਸੇਮ ਮੈਂ ਉਹੀ ਟੌਪਿਕ ਦੇ ਉੱਤੇ ਗੱਲ ਕਰੂੰਗਾ ਜੋ 30 ਸਾਲਾਂ ਦੇ ਆਪਣੇ ਅੰਦਰ ਬੈਠੇ ਨੇ ਜਗਤਾਰ ਸਿੰਘ ਹਵਾਰੇ ਹੋਣੀ, ਜੋ ਅਸਲ ਕੌਮ ਦੇ ਵਾਰਸ ਨੇ, ਹੋਰ ਕਈ ਬੰਦੀ ਸਿੰਘ ਨੇ ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਨੇ, ਕਦੇ ਉਹਨਾਂ ਦੇ ਘਰ ਦੇ ਮੈਨੂੰ ਦਿਖਾ ਦਿਓ, ਕਦੇ ਵੀ ਲਿਆ ਕੇ ਉਹਨਾਂ ਦੇ ਘਰ ਦੇ ਕਦੇ ਵੀ ਆਹ ਕੰਮ ਕਰਦੇ ਨੇ ਜਿਹੜਾ ਕੰਮ ਇਸ ਟਾਈਮ ਹੋ ਰਿਹਾ। ਇਹ ਸਾਰਾ ਕੰਮ ਹੈ ਨਾ, ਜੇ ਤੁਸੀਂ ਜਾ ਕੇ A to Z ਤੱਕ ਪੂਰਾ ਸਿਨੈਰੀਓ ਦੇਖੋਗੇ ਨਾ, ਇਹ ਬਾਦਲ ਸਰਕਾਰ ਕਰ ਰਹੀ ਆ। ਫੇਰ ਸੁਣ ਲਓ, ਸ਼੍ਰੋਮਣੀ ਅਕਾਲੀ ਦਲ 63 ਲੱਖ ਤੋਂ ਉੱਤੇ, ਮੈਂ ਦੁਬਾਰਾ ਚ ਰਿਪੀਟ ਕਰ ਦਿੰਦਾ, ਡਿਬਰੂਗੜ੍ਹ ਵਾਲੇ ਜੇਲ੍ਹਾਂ ਦੇ ਜੇਲ੍ਹ ਦੇ ਵਿੱਚ ਜੋ ਬੰਦੀ ਸਿੰਘ ਨੇ ਆਪਣੇ, ਉਹਨਾਂ ਤੇ ਖਰਚ ਰਹੀ ਆ। ਕਦੇ ਉਹਨਾਂ ਨੇ ਦਿੱਲੀ ਵਾਲਿਆਂ ਤੇ ਖਰਚਿਆ? ਕਦੇ ਵੀ ਨਹੀਂ। ਉਹਨਾਂ ਲਈ ਸਪੈਸ਼ਲ ਵਕੀਲ ਕੀਤੇ ਜਾ ਰਹੇ ਨੇ, ਕਦੇ ਦਿੱਲੀ ਵਾਲਿਆਂ ਲਈ ਕੀਤੇ ਨੇ? ਕਦੇ ਵੀ ਨਹੀਂ। ਉਹਨਾਂ ਦੇ ਬਾਦਲਾਂ ਦੇ ਬੰਦੇ ਸਪੈਸ਼ਲ ਜਾ ਕੇ ਉੱਥੇ ਮਿਲ ਕੇ ਆ ਰਹੇ ਨੇ, ਜੋ ਸ਼੍ਰੋਮਣੀ ਅਕਾਲੀ ਕਮੇਟੀ ਵਾਲੇ ਭੇਜ ਰਹੇ ਨੇ, ਐਸਜੀਪੀਸੀ ਵਾਲੇ, ਕਦੇ ਦਿੱਲੀ ਤਿਹਾੜ ਜੇਲ੍ਹ ਵੱਲ ਨੂੰ ਗਏ ਨੇ? ਕਦੇ ਵੀ ਨਹੀਂ। ਸੋ ਇਹਦਾ ਅਸੀਂ ਕੀ ਕੱਢੀਏ, ਸਾਨੂੰ ਇਹਦਾ ਜਵਾਬ ਦੇ ਦਿਓ ਜ਼ਰੂਰ। ਫਿਰ ਉਸ ਤੋਂ ਬਾਅਦ ਜੋ ਹੁਣ ਚੀਜ਼ ਹੋ ਕੇ ਹਟੀ ਆ, ਧਿਆਨ ਨਾਲ ਮੇਰੀ ਗੱਲ ਸੁਣਿਓ, ਜੋ ਚੀਜ਼ ਹੋ ਕੇ ਹਟੀ ਆ ਵੀ ਮਾਤਾ ਜੀ ਕਹਿ ਰਹੇ ਨੇ ਜੀ ਮੈਨੂੰ ਪੁਲਿਸ ਵਾਲਿਆਂ ਨੇ ਚੱਕ ਲਿਆ, ਮੈਨੂੰ ਇਹ ਗੱਲ ਦਾ ਜਵਾਬ ਦਿਓ, ਪੁਲਿਸ ਵਾਲਿਆਂ ਤਾਂ ਮਾਤਾ ਜੀ ਨੂੰ ਚੱਕ ਲਿਆ ਪਰ ਪਿਤਾ ਜੀ ਕਿਉਂ ਬਾਹਰ ਨੇ? ਮੈਂ ਦੁਬਾਰਾ 'ਚ ਫੇਰ ਰਿਪੀਟ ਕਰ ਦਿੰਦਾ, ਇਹਦਾ ਵੀ ਜਵਾਬ ਦੇ ਦਿਓ। ਜਦ ਪੰਜਾਬ ਦੇ ਵਿੱਚ ਨਾ ਕੋਈ ਮੁੱਦਾ ਥੋੜ੍ਹਾ ਜਿਹਾ ਥੱਲੇ ਬਹਿ ਜਾਂਦਾ, ਮੰਨ ਲਓ ਵੀ ਜਾਣੀ ਕਿ ਜਦ ਲੋਕ ਪੁੱਛਣ ਲੱਗ ਜਾਂਦੇ ਨੇ ਸਵਾਲ ਵੀ ਇਹ ਚੀਜ਼ਾਂ ਦੇ ਜਵਾਬ ਦਿਓ, ਤਾਂ ਇਹੋ ਜਿਹਾ ਮੁੱਦਾ ਬਾਰ-ਬਾਰ ਉਠਾਲਿਆ ਜਾਂਦਾ ਵੀ ਜਿਹਦਾ ਕੋਈ ਮਤਲਬ ਹੀ ਨਹੀਂ ਬਣਦਾ।
ਪਹਿਲਾਂ ਕਹਿੰਦੇ ਸੀਗੇ NSA ਲੱਗੀ ਹੋਈ ਆ, ਸਾਲ
ਬਾਅਦ ਭਾਈ ਆਪਣੇ ਅੰਮ੍ਰਿਤਪਾਲ ਨੇ ਬਾਹਰ ਆ ਜਾਣਾ।
ਇਹਨਾਂ ਨੇ ਮੋਰਚਾ ਲਾ ਲਿਆ ਉੱਥੇ। ਹਾਲਾਂਕਿ ਬੰਦੀ ਸਿੰਘਾਂ ਦਾ ਮੋਰਚਾ ਦਿੱਲੀ ਮੋਹਾਲੀ
ਆਪਣੇ ਚੰਡੀਗੜ੍ਹ ਮੋਹਾਲੀ ਵਿੱਚ ਲੱਗਿਆ ਸੀਗਾ, ਉੱਥੇ ਨਹੀਂ
ਪਹੁੰਚਿਆ ਕੋਈ ਵੀ, ਅੰਮ੍ਰਿਤਸਰ ਦੇ ਵਿੱਚ ਲੱਗ ਲਾ ਲਿਆ। ਤੱਥਾਂ ਨਾਲ ਗੱਲ ਕਰਨੀ ਆ ਆਪਾਂ, ਤੱਥਾਂ ਨਾਲੇ ਮੈਂ ਜਵਾਬ ਚਾਹੁੰਦਾ। ਉੱਥੇ ਇਹਨਾਂ ਨੇ ਲੱਗ ਲਾ ਲਿਆ, ਕੀ ਮਿਲਿਆ, ਕੀ ਖੱਟਿਆ? ਇੱਕ ਸਾਲ ਹੋਰ ਵਧਾਤਾ ਉਹਨਾਂ ਨੇ। ਫੇਰ ਬਿਆਨ ਆਉਂਦੇ ਨੇ ਬਾਹਰ, ਮਾਤਾ ਜੀ ਕੋਲੋਂ ਬਿਆਨ ਦਵਾਏ ਜਾਂਦੇ ਨੇ ਜਾਂ ਮਾਤਾ ਜੀ ਨੇ ਆਪ ਦਿੱਤੇ ਨੇ, ਦਵਾਏ ਗਏ ਹੋਣੇ ਨੇ, ਆਪ ਤੱਕ ਭਾਜਪਾ ਤੇ ਆਮ ਆਦਮੀ ਪਾਰਟੀ ਦਾ ਵਿਰੋਧ ਕਰੋ।
ਕੀ ਦਿੱਤੇ ਹੋਣੇ ਨੇ।
ਮੈਂ ਮੁੜ ਕੇ ਫੇਰ ਕਹਿ ਦਿੰਦਾ, ਦੁਬਾਰਾ ਚ ਫੇਰ ਸੁਣ ਲਓ, ਭਾਜਪਾ ਤੇ ਆਮ ਆਦਮੀ ਪਾਰਟੀ ਦਾ
ਵਿਰੋਧ ਕਰੋ
ਜੋ ਇਸ ਟਾਈਮ ਬਿਲਕੁਲ ਬਾਦਲ ਸਹੀ ਕਰਾ ਰਹੇ ਨੇ ਤੇ ਹੋ ਵੀ ਰਿਹਾ, ਪਹਿਲਾਂ ਤੋਂ ਹੁੰਦਾ ਵੀ ਆ ਰਿਹਾ। ਕਾਂਗਰਸ ਤੇ ਅਕਾਲੀ ਦਲ, ਇਹਦਾ ਜਵਾਬ ਹੀ ਨਹੀਂ ਕੋਈ। ਚਲੋ ਕਾਂਗਰਸ ਵੀ ਆਪਾਂ ਬਾਹਰ ਕੱਢ ਦਿੰਦੇ ਆ, ਅਕਾਲੀ ਦਲ ਤਾਂ
ਨੌ ਕਿਸੇ ਥਾਂ ਟਿਕਾਣੇ ਨਹੀਂ ਹੈਗਾ।
ਕੀ ਗੱਲ ਵੀ ਜਿਹੜੇ ਅਕਾਲੀ ਦਲ ਵਾਲੇ ਨੇ ਬਿਲਕੁਲ ਸਹੀ ਨੇ ਉਹ? ਫਿਰ ਉਸ ਤੋਂ ਬਾਅਦ ਮੈਂ ਕੁਝ ਕੁ ਗੱਲਾਂ ਯਾਦ ਕਰਾਂਗਾ, ਜਾ ਕੇ YouTube ਤੇ ਸਰਚ ਮਾਰ ਲਿਓ। ਅੱਜ ਮੈਂ ਕੁਝ ਕੁ ਗੱਲਾਂ ਕਹਿਣਾ ਚਾਹੁੰਦਾ ਦਿਲ ਤੋਂ, ਕਿਉਂਕਿ ਇਹੋ ਜਿਹੀ ਗੱਲ ਨਹੀਂ ਵੀ
ਆਪਾਂ ਕੋਈ ਵੀ ਗੱਲ ਕੋਲੋਂ ਬਣਾ ਕੇ ਕਹਿਣੀ ਆ, ਕਿਉਂਕਿ ਸਾਰਾ ਕੁਝ YouTube ਦੇ ਉੱਤੇ ਪਿਆ। ਕੁਝ
ਵੀਡੀਓ ਸਾਡੇ ਕੋਲ ਵੀ ਹੈਗੀਆਂ ਨੇ, ਕੁਝ ਕੁ ਪ੍ਰੂਫ ਸਾਡੇ ਕੋਲ ਪਏ ਨੇ। ਜਿਹੜੇ ਬੰਦੇ ਨੂੰ ਕੋਈ ਨਾ ਕੋਈ ਚਾਹੀਦੀ ਹੈ ਚੀਜ਼, ਉਹ ਆਪਾਂ ਸੰਗਤ ਮੂਹਰੇ ਲੈ ਕੇ ਰੱਖਾਂਗੇ ਜ਼ਰੂਰ।
ਮੈਨੂੰ
ਜਵਾਬ ਦੇ ਦਿਓ, 2022 ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ। 2022 ਦੇ ਵਿੱਚ ਬਾਦਲਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਸ ਟਾਈਮ ਜਿਹੜਾ ਪੰਜਾਬ
ਦੇ ਲੋਕ ਨੇ ਇਹ ਬਦਲਾਅ ਚਾਹੁੰਦੇ ਨੇ, ਵੀ
ਸਾਡੀ ਪਾਰਟੀ ਜਿੱਤ ਸਕਦੀ ਨਾ, ਉਹ ਮੁੱਖ ਮੰਤਰੀ ਬਣੂਗਾ ਬਾਦਲ। ਉਹਨੇ ਉਸੇ ਟਾਈਮ ਹੀ ਅੰਮ੍ਰਿਤਪਾਲ ਦੀ
ਐਂਟਰੀ ਹੁੰਦੀ ਹੈ 2022 ਦੇ ਵਿੱਚ। ਧਿਆਨ ਨਾਲ
ਸੁਣ ਲਓ ਗੱਲ ਮੇਰੀ, ਕੀ ਸਿਨੈਰੀਓ ਦਿਖਾਇਆ ਜਾ ਰਿਹਾ। ਬੜੇ ਜਿਵੇਂ ਕਹਿੰਦੇ ਵੀ ਹਾਈ ਲੈਵਲ ਤੇ ਬੜੇ ਤਕੜੇ ਪਿਛੇ ਦੇ ਉੱਤੇ ਸਾਰਾ ਕੁਝ ਪ੍ਰਮੋਟ ਕੀਤਾ ਜਾ ਰਿਹਾ। ਵੈਪਨਾਂ ਦੇ ਲਾਇਸੈਂਸ ਕਿਵੇਂ ਮਿਲੇ, ਕਿਹਨੇ ਦਵਾਏ ਨੇ, ਲੈ ਕੇ ਦਿਖਾਓ ਮੈਨੂੰ ਨਾਰਮਲ ਬੰਦਾ। ਫਿਰ ਇੱਕ ਪੂਰੀ ਚੀਜ਼ ਕ੍ਰੀਏਟ ਕੀਤੀ ਗਈ ਸਾਰੀ A to Z ਤੱਕ, ਤਾਂ ਜੋ ਸੰਗਤ ਦੇ ਵਿੱਚ ਲਿਆ ਕੇ ਰੱਖੀ ਜਾਵੇ। ਅੰਮ੍ਰਿਤਪਾਲ ਦੇ ਨਾਂ ਦੇ ਮੂਹਰੇ ਭਾਈ ਲੱਗ ਗਿਆ ਆਉਂਦੀ ਸਾਰੇ। ਦਿਖਾਓ ਮੈਨੂੰ ਇੱਕ ਵੀ ਚੀਜ਼, ਇੱਕ ਵੀ ਚੀਜ਼ ਕੌਮ ਲਈ ਕੀਤੀ ਦਿਖਾਓ ਮੈਨੂੰ ਇੱਕ ਵੀ। ਜਿਵੇਂ ਅਸੀਂ ਆ ਉਕਣੇ ਬਿਲਕੁਲ ਸੇਮ ਉਹ ਆ। ਜਿਵੇਂ deep sidhu ਸੀਗਾ, ਬਿਲਕੁਲ ਸੇਮ ਉਹ ਸੀਗਾ। deep sidhu ਨੇ ਬਲੌਕ ਕਿਉਂ ਕੀਤਾ ਸੀਗਾ, ਇਹ ਵੀ ਗੱਲਾਂ ਜਵਾਬ ਦੇ ਦਿਓ। ਸਾਡੇ ਕੋਲ ਤਾਂ ਫਿਰ ਪਏ ਨੇ ਵੀ ਕਿਉਂ ਕਾਹਤੇ ਕੀਤਾ ਸੀਗਾ। ਫਿਰ ਉਸ ਤੋਂ ਬਾਅਦ ਆ ਜਾਊਗਾ ਜਿਹੜੇ ਭਾਈ ਕਹਿੰਦੇ ਨੇ ਅੰਮ੍ਰਿਤਪਾਲ ਦੇ ਮੂਹਰੇ ਭਾਈ ਲਾ ਦਿੰਦੇ ਨੇ, ਹੁਣ ਉਹ ਵੀ ਮੈਨੂੰ ਜਵਾਬ ਦੇ ਦਿਓ ਵੀ ਤੁਸੀਂ ਤੁਹਾਡੇ ਲਈ ਭਾਈ ਸਾਹਿਬ ਕੀ ਹੋ ਸਕਦੇ ਨੇ, ਅਸਲ ਕੌਮ ਦੇ ਵਾਰਸ ਕੌਣ ਨੇ?
ਜਿਨ੍ਹਾਂ ਨੇ ਕੌਮ ਲਈ 30-30 ਸਾਲ ਗਾਲ ਤੇ। ਫਿਰ ਮੈਨੂੰ ਇਹ ਵੀ ਦੱਸ ਦਿਓ, ਜਿਹੜਾ ਮੋਹਾਲੀ ਮੋਰਚਾ ਲੱਗਿਆ ਸੀਗਾ, ਮੈਂ ਰਿਪੀਟ ਕਰ ਦੇਣਾ ਦੁਬਾਰਾ 'ਚ ਫੇਰ, ਜਿਹੜਾ ਮੋਹਾਲੀ ਮੋਰਚਾ ਲੱਗਿਆ ਸੀਗਾ, ਅੰਮ੍ਰਿਤਪਾਲ ਕਦੋਂ ਗਿਆ ਸੀ ਮੋਹਾਲੀ ਮੋਰਚੇ ਦੇ ਉੱਤੇ ਬੰਦੀ ਸਿੰਘਾਂ ਲਈ? ਇਹ ਵੀ ਦਿਖਾ ਦਿਓ ਮੈਨੂੰ। ਸੋ ਜਿਹੜੀਆਂ ਚੀਜ਼ਾਂ ਨਾ ਆਪਾਂ ਕਹਿੰਦੇ ਆ, ਆਪਾਂ ਸੋਚਦੇ ਆ, ਜੋ ਆਪਣੇ ਆਪ ਨੂੰ ਦਿਖਾਈਆਂ ਜਾ ਰਹੀਆਂ, ਅੱਜ ਦੇ ਟਾਈਮ ਦੇ ਵਿੱਚ ਪਾਗਲ ਬਣਾਇਆ ਜਾ ਰਿਹਾ।
ਵਿੱਚ ਸਿੱਖ ਕੌਮ ਨੂੰ ਪੂਰਾ ਫੁੱਲ
30% ਲੋਕ ਸਮਝ ਚੁੱਕੇ ਨੇ ਗੱਲ ਇਹ। ਇੱਕ ਪਾਸੇ ਅਸੀਂ ਖੜ ਕੇ ਨਾਅਰੇ ਲਾਉਣੇ ਨੇ ਭਾਈ ਖਾਲਿਸਤਾਨ ਜਿੰਦਾਬਾਦ, ਅਸੀਂ ਖਾਲਿਸਤਾਨੀ ਆ ਪਿਓਰ, ਅਸੀਂ ਨਹੀਂ ਮੁੜਦੇ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਅਸੀਂ ਬਾਬੇ ਫਤਿਹ ਨੂੰ ਮੰਨਦੇ ਹਾਂ, ਬਾਬਾ ਫਤਿਹ ਸਿੰਘ ਜੀ ਨੂੰ ਮੰਨਦੇ ਹਾਂ ਅਸੀਂ। ਇਹਦਾ ਮਤਲਬ ਕਿ ਅਸੀਂ ਉਹਨਾਂ ਤੋਂ ਵੀ ਜਾਣੀ ਕਿ ਜਮਾ ਥੱਲੇ ਵਾਲੀ ਪੋਜੀਸ਼ਨ ਦੇ ਉੱਤੇ ਆ ਗਏ ਜਿਹਨਾਂ ਦੇ ਅਸੀਂ ਵਾਰਸ ਕਹਿੰਦੇ ਆ। ਦੂਜੇ ਪਾਸੇ ਅਸੀਂ ਸਰਕਾਰ ਮੂਹਰੇ ਰੇਲੜੀਆਂ ਕੱਢਦੇ ਹਾਂ। ਪਹਿਲੀਆਂ ਵੀਡੀਓ 'ਚ ਵੀ ਕਿਹਾ, ਮੈਂ ਹੁਣ ਫੇਰ ਕਹਿ ਰਿਹਾ ਵੀ ਸਾਡੇ ਬੰਦੇ ਨੂੰ ਟ੍ਰਾਂਸਫਰ ਕਰ ਲਓ ਜੀ। ਅੱਜ ਤੱਕ ਕਦੇ ਜਗਤਾਰ ਸਿੰਘ ਹਵਾਰਾ ਦੇ ਪਿਤਾ ਜੀ ਨੇ ਕੋਈ ਧਰਨਾ ਲਾ ਕੇ ਜਾਂ ਮੰਨ ਲਓ
ਹੋਰ ਬੰਦੀ ਸਿੰਘਾਂ ਨੇ ਕਦੇ ਧਰਨਾ ਲਾ ਗੱਲ ਕੀਤੀ ਏ?
ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ। ਜਿਹੜੇ ਆਪਣੇ ਬੰਦੇ ਹੁਣ ਕਰ ਰਹੇ ਨੇ, ਆਪਣੀ ਕੌਮ ਦੀ ਬੇਇੱਜ਼ਤੀ ਕਰਾ ਰਹੇ ਹੋ ਤੁਸੀਂ। ਸਿੱਖ ਤਾਂ ਕਦੇ ਕਿਸੇ ਮੂਹਰੇ ਝੁਕਦਾ ਨਹੀਂ, ਤੁਸੀਂ ਕਿਹਦੇ ਮੂਹਰੇ ਝੁਕੀ ਜਾਂਦੇ ਹੋ? ਜਾਂ ਤਾਂ ਤੁਸੀਂ ਪਹਿਲਾਂ ਪੰਗਾ ਲਿੱਤਾ ਨਾ ਲੈਂਦੇ, ਕਿਸੇ ਨੇ ਕਿਹਾ ਸੀ, ਹੁਣ ਫੇਰ ਉੱਥੇ ਦੀ ਉੱਥੇ ਮੋੜ ਕੇ ਉੱਥੋਂ ਲਿਆ ਲਿਆ ਕੇ ਸੰਗਤ ਨੂੰ ਬਿਠਾਈ ਜਾਂਦੇ ਨੇ ਵੀ ਆ ਜਾਓ ਜੀ ਫੜ ਲੈ, ਆ ਜਾਓ ਜੀ ਕਰ ਲਓ ਜੀ। ਕੋਈ ਲੌਜਿਕ ਬਣਿਆ? ਮਾਤਾ ਜੀ ਨੂੰ ਚੱਕ ਲਿਆ, ਪਿਤਾ ਕਿਉਂ ਪਿਤਾ ਜੀ ਅਲੱਗ ਚੀਜ਼ ਤੇ ਚੱਲਦੇ ਨੇ?
ਜੀ ਨੂੰ ਬਾਹਰ ਛੱਡਤਾ।
ਫੇਰ ਜੇ ਮਾਤਾ ਜੀ ਗੱਡੀ ਵਿੱਚ ਬੈਠੇ ਨੇ, ਪੁਲਿਸ ਵਾਲੇ ਗੱਡੀ ਚਲਾ ਰਹੇ ਨੇ, ਤਾਂ ਮਾਤਾ ਜੀ ਆਪਣੀ ਵੀਡੀਓ ਬਣਾ ਰਹੇ ਨੇ ਤਾਂ ਜੋ ਸੰਗਤ 'ਚ ਸੁਨੇਹਾ ਪਹੁੰਚ ਵੀ ਛੇਤੀ ਛੇਤੀ ਪਹੁੰਚ ਜਾਓ। ਦੱਸੋ ਮੈਨੂੰ ਕਿਹੜੇ ਕਿਹੜੇ ਬੰਦਿਆਂ ਨੂੰ ਪੁਲਿਸ ਵਾਲਿਆਂ ਨੇ ਅੱਜ ਤੱਕ ਚੱਕਿਆ ਹੋਇਆ ਵੀ ਉਹਨੂੰ ਹੱਥ ਦੇ ਵਿੱਚ ਮੋਬਾਈਲ ਦਿੱਤਾ ਵੀ ਆ ਜਾ। ਇਹ ਜਿਹੜੇ ਮੇਨ ਮੂਹਰੇ ਬੰਦੇ ਕੀਤੇ ਹੋਏ ਨੇ ਇਕੱਠੇ, ਇਹੀ ਬੰਦੇ ਹੀ ਕਿਉਂ ਮੂਹਰੇ ਹਮੇਸ਼ਾ? ਕਦੇ ਭਾਨੇ ਨੂੰ ਨਜ਼ਰਬੰਦ ਕਰ ਲਿਆ ਜੀ, ਕਦੇ ਲੱਖੇ ਨੂੰ
ਨਜ਼ਰਬੰਦ ਕਰ ਲਿਆ ਜੀ, ਕਦੇ ਮਾਤਾ ਜੀ ਨੂੰ ਨਜ਼ਰਬੰਦ ਕਰ ਲਿਆ ਜੀ, ਕਦੇ ਦੂਜੇ ਨੂੰ ਨਜ਼ਰਬੰਦ ਕਰ ਲਿਆ ਜੀ।
ਇਹ ਵੋਟਾਂ ਜਿਉਂ-ਜਿਉਂ ਵੋਟਾਂ ਮੂਹਰੇ ਆਈ ਜਾਣੀਆਂ ਨੇ, ਹੋਰ ਕੋਈ ਬਥੇਰਾ ਦੇਖਣ ਨੂੰ ਮਿਲੀ ਜਾਣਾ। ਜਿਹੜੇ ਬਾਦਲਾਂ ਦੇ ਚੈਨਲ ਨੇ ਹਨਾ, ਕਦੇ ਧਿਆਨ ਨਾਲ ਜਾ ਕੇ ਦੇਖ ਲਿਓ, ਵੀਡੀਓ ਪਈਆਂ ਨੇ ਸਾਰੀਆਂ A to Z ਤੱਕ। ਉਹਨਾਂ ਨੇ ਜਿਹੜੇ ਐਂਕਰ ਨੇ ਉਹ ਮਾਤਾ ਜੀ ਮੂਹਰੇ ਮਾਈਕ ਕਰਦੇ ਨੇ ਐ। ਕਿਉਂ ਜਾਂਦੇ ਨੇ ਬਾਦਲਾਂ ਵਾਲੇ? ਉਹ ਤਾਂ ਬਾਦਲਾਂ ਤੋਂ ਉਹਦੀ ਬਣਦੀ ਨਹੀਂ ਸੀਗੀ, ਹੁਣ ਕਿਵੇਂ ਬਣਨ ਲੱਗ ਗਈ? ਕੀ ਬਾਦਲ ਇਹਨਾਂ ਦੇ ਸਿਰ ਤੇ ਵੋਟਾਂ ਲੈਣ ਨੂੰ ਫਿਰਦੇ ਨੇ ਕਿ ਬਾਦਲਾਂ ਦਾ ਹੀ ਬੰਦਾ ਇਹ? ਦੋ ਸਵਾਲ ਨੇ। ਤੇ ਇਹ ਚੀਜ਼ਾਂ ਜਿਹੜੀਆਂ ਨਾ, ਜੋ ਕਿਉਂ ਬੰਦੇ ਇਕੱਲੇ ਅਸੀਂ ਨਹੀਂ ਹੈਗੇ ਗੱਲਾਂ ਬੋਲਣੇ ਵਾਲੇ, ਇਹ ਬਹੁਤ ਬਥੇਰੇ ਬੰਦੇ ਨੇ ਜਿਹੜੇ ਚੀਜ਼ਾਂ ਤੇ ਟੌਪਿਕ ਦੇ ਉੱਤੇ ਬੋਲਦੇ ਨੇ। ਹੁਣ ਅੱਜ ਕੱਲ ਦੀ ਜੋ ਪੜ੍ਹੀ ਲਿਖੀ ਪੀੜ੍ਹੀ ਆ ਨਾ, ਪਾਗਲ ਨਹੀਂ ਹੈਗੀ ਉਹ, ਜਿੰਨਾ ਮਰਜ਼ੀ ਬਣਾ ਲਿਓ।
ਜਦ ਤੁਸੀਂ ਆਪਾਂ ਕਿਸੇ ਵੀ ਕੌਮ ਦੇ ਬੰਦੇ ਨੇ ਜੋ ਤੱਕ ਹੁਣ ਤੱਕ ਅਸੀਂ ਸੁਣਿਆ, ਪਹਿਲਾਂ ਤਾਂ ਮੈਂ ਕਲੀਅਰ ਇੱਕ ਗੱਲ ਹੋਰ ਕਰਦਾ ਮੈਂ ਇੱਥੇ, ਕਈ ਮੇਰੇ ਬਾਈ ਹੈ ਨਾ ਕਹਿਣ ਲੱਗ ਜਾਂਦੇ ਨੇ ਵੀ ਭਾਈ ਤੁਸੀਂ ਕਹੀ ਤਾਂ ਜਾਂਦੇ ਹੋ, ਕਹੀ ਤਾਂ ਜਾਂਦੇ ਹੋ, ਵੀ ਇਹਦਾ ਮਤਲਬ ਦੱਸੋ ਕੀ ਆ। ਇੱਕ ਮੇਰੇ ਵੀਰ ਨੇ ਮੈਨੂੰ ਵੀਡੀਓ ਭੇਜੀ ਕਲਸੀ ਦੀ, ਜਿਹਦੇ ਵਿੱਚ ਉਹ ਬਰਿੰਦਰ ਮੁੰਡੇ ਦਾ ਜ਼ਿਕਰ ਕਰ ਰਿਹਾ ਵੀ ਉਹਨੇ ਭਾਈ ਸਾਹਿਬ ਨੂੰ ਗਲਤ ਬੋਲਿਆ, ਭਾਈ ਸਾਹਿਬ ਦੇ ਬੰਦਿਆਂ ਨੇ ਉਹਦੇ ਚਪੇੜਾਂ ਮਾਰੀਆਂ ਜਾਂ ਆਹ ਕੀਤਾ ਜਾਂ ਉਹ ਕੀਤਾ। ਉਹਦਾ ਪ੍ਰੂਫ ਅਸੀਂ ਦਿੰਨੇ ਆ ਵੀ ਬਰਿੰਦਰ ਕੌਣ ਸੀਗਾ, ਵੀ ਕੀ ਹੋਇਆ ਸੀਗਾ, ਅਜਨਾਲਾ ਕਾਂਡ ਕਿਉਂ ਹੋਇਆ ਸੀਗਾ, ਕੀ ਤੁਹਾਡੀ ਕੀ ਰਹਿ ਜੂ ਕੌਮ ਦੇ ਵਿੱਚ, ਦੱਸੋ ਮੈਨੂੰ। ਕਿਉਂ ਤੁਸੀਂ ਸੰਗਤ ਮੂਹਰੇ ਝੂਠ ਬੋਲਦੇ ਹੋ? ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਕੀ ਸਾਨੂੰ ਇਹੋ ਜਿਹੇ ਵਾਰਸ ਮਿਲਣਗੇ ਸਾਨੂੰ? ਬੰਦਾ ਸੱਚਾ ਪੱਕਾ ਸਿਰਫ ਇੱਕੇ ਸੀਗਾ, deep sidhu, ਉਹੀ ਸੀਗਾ, ਉਹ ਰਿਹਾ ਨਹੀਂ। ਬਾਕੀ ਸਾਰੇ ਜਿੰਨੇ ਬੰਦੇ ਅਸਲ ਪਿਓਰ ਬੰਦੇ ਹਨਾ, ਜਿਵੇਂ ਕਹਿੰਦੇ ਨੇ ਵੀ ਪਿਓਰ ਬੰਦੇ ਜਿਨ੍ਹਾਂ ਨੇ ਕੌਮ ਪਿੱਛੇ ਕੁਛ ਨਾ ਕੁਛ ਕਰਤਾ, ਫੇਰ ਦੁਬਾਰਾ ਚ ਮੈਂ ਰਿਪੀਟ ਕਰ ਦੇਣਾ ਵੀ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਨੇ ਜਿਨ੍ਹਾਂ ਨੇ ਕੌਮ ਲਈ ਕੁਛ ਨਾ ਕੁਛ ਕੀਤਾ। ਅੰਮ੍ਰਿਤਪਾਲ ਦੀ ਕੀ ਦੇਣ ਆ ਕੌਮ ਲਈ, ਦਿਖਾ ਦਿਓ ਮੈਨੂੰ ਫਿਰ। ਅੰਮ੍ਰਿਤ ਛਕਾਏ ਨੇ, ਕਿੰਨੇ ਬੰਦਿਆਂ ਨੂੰ ਛਕਾਏ ਨੇ? 2 ਲੱਖ ਨੂੰ, 3 ਲੱਖ ਨੂੰ, 4 ਲੱਖ ਨੂੰ, ਆਇਆ ਕੋਈ ਮਗਰ? ਦਿਖਾ ਦਿਓ ਮੈਨੂੰ। ਪਿੰਡ ਪਿੰਡ ਜਾ ਜਾ ਕੇ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਵੀ ਆ ਜਾਓ। ਫੇਰ ਅੰਦਰੋਂ ਫੇਰ ਮੈਂ ਦੁਬਾਰਾ ਚ ਹੀ ਫੇਰ ਰਿਪੀਟ ਕਰ ਦਿੰਦਾ, ਆਪਣੇ ਜਿਹੜਾ ਬੰਦਾ ਇੱਕ ਖੜ ਕੇ ਲਲਕਾਰੇ ਮਾਰਦਾ ਵੀ ਭਾਈ ਅਸੀਂ ਤਾਂ ਆਏ ਆ, ਅਸੀਂ ਤਾਂ ਇੱਕਣ ਚੱਲਣਾ ਸੀ ਉਹ ਚੱਲਣਾ, ਫਿਰ ਸਰਕਾਰ ਮੂਹਰੇ ਲੇਲੜੀਆਂ ਹੋ ਰਹੀਆਂ ਨੇ, ਕਿਉਂ ਲੇਲੜੀਆਂ ਕੱਢੀਆਂ ਜਾ ਰਹੀਆਂ ਨੇ?
ਕਿਉਂ ਸਰਕਾਰ
ਗੱਲ ਦਾ ਜਵਾਬ ਦੇ ਦਿਓ ਮੈਨੂੰ। ਫਿਰ ਕਿਹਦੇ ਵਾਰਸ ਹੋ ਤੁਸੀਂ? ਕਿਉਂ ਸੰਗਤ ਨੂੰ ਪਾਗਲ ਗੁੰਮਰਾਹ ਕਰ ਕਰਕੇ ਲੋਕਾਂ ਤੋਂ ਮੋਰਚੇ ਲਵਾਏ ਜਾ ਰਹੇ ਨੇ? ਕੀ ਹੱਥ ਪੱਲੇ ਲੱਗਿਆ ਕੁਛ? ਇੱਕ ਸਾਲ ਦੀ ਹੋਰ NSA ਵਧਾ ਲਈ, ਲੱਗਿਆ ਹੱਥ ਕੁਛ? ਮੈਂ ਫੇਰ ਦੁਬਾਰਾ ਚ ਹੀ ਹੱਥ ਜੋੜ ਕੇ ਅਪੀਲ ਹੈ ਮੰਨ ਲਓ ਮੇਰੀ, ਬੇਨਤੀ ਹੈ ਮੰਨ ਲਓ ਮੇਰੀ, ਖਾਸ ਕਰ ਅੰਮ੍ਰਿਤਪਾਲ ਦੇ ਜੋ ਮਾਤਾ ਪਿਤਾ ਨੇ, ਕਿਸੇ ਬੰਦੇ ਮਗਰ ਨਾ ਲੱਗੋ, ਕਿਉਂਕਿ ਤੁਹਾਡੇ ਉੱਤੇ ਕੌਮ ਦੀਆਂ ਅੱਖਾਂ ਨੇ। ਕੌਣ ਤੁਹਾਨੂੰ ਕਹਿ ਰਿਹਾ ਵੀ ਆ ਜਾਓ, ਆਪਾਂ ਨੇ ਵੋਟਾਂ ਪਿੱਛੇ ਆਪਾਂ ਨੇ ਆਹ ਕੰਮ ਕਰਨਾ ਹੈ? ਕੋਈ ਲੌਜਿਕ ਬਣਦਾ ਮੈਨੂੰ ਦੱਸ ਦਿਓ ਕਿ ਬਾਦਲਾਂ ਨੇ ਇਹ, ਤੁਸੀਂ ਬਾਦਲਾਂ ਦੇ ਬੰਦੇ ਹੋ, ਉਹੀ ਬਾਦਲ ਨੇ ਇਹ ਜਿਹੜੇ ਬਾਦਲਾਂ ਦੀ ਵਜ੍ਹਾ ਨਾਲ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੋਂ ਲੈ ਕੇ ਆਪਣੇ ਪਹਿਲੀ ਗੱਲ ਕਰ ਲੈਂਦੇ ਹਾਂ ਆਪਾਂ, ਜਰਨੈਲ ਆਪਣੇ ਖਾਲਸਾ ਭਿੰਡਰਾਂ ਤੋਂ ਲੈ ਕੇ ਆਪਣੇ ਐਂਡ ਤੱਕ ਜਿੰਨੇ ਵੀ ਸੂਰਵੀਰ ਹੋਏ ਨੇ, ਜਿੰਨੇ ਵੀ ਜਿਵੇਂ ਕਹਿੰਦੇ ਨੇ ਵੀ ਕੌਮ ਦੇ ਚੋਟੀ ਦੇ ਬੰਦੇ ਹੋਏ ਨੇ, ਇੱਕ ਵੀ ਬੰਦੇ ਦਾ ਇਹਨਾਂ ਨੇ ਇਨਸਾਫ ਨਹੀਂ ਦਵਾਇਆ ਆਪਾਂ ਨੂੰ, ਇੱਕ ਵੀ ਬੰਦੇ ਦਾ। ਇਹ ਉਹੀ ਬਾਦਲ ਨੇ ਇਹ। ਅੱਜ ਇਹ ਤੁਹਾਡੇ ਮਗਰ ਕਾਹਤੇ ਫਿਰ ਰਹੇ ਨੇ, ਤੁਹਾਨੂੰ ਕਿਉਂ ਸਪੋਰਟ ਕਰ ਰਹੇ ਨੇ ਇਹ?
ਇਹ ਮੈਨੂੰ ਗੱਲ ਦਾ ਜਵਾਬ ਦੇ ਦਿਓ। ਫੇਰ ਜਿਹੜੇ ਕਹਿੰਦੇ ਨੇ ਵੀ ਭਾਈ ਨਹੀਂ ਅੰਮ੍ਰਿਤਪਾਲ ਨਹੀਂ ਬਾਦਲਾਂ ਦਾ ਬੰਦਾ ਹੋ ਸਕਦਾ, ਮੰਨ ਲੈਂਦੇ ਆ, ਪਰ ਸਾਨੂੰ ਕੋਈ ਪ੍ਰੂਫ ਤਾਂ ਲਿਆ ਦਿਓ ਭਾਈ ਅੰਮ੍ਰਿਤਪਾਲ ਬਾਦਲਾਂ ਦਾ ਬੰਦਾ ਨਹੀਂ। ਅਸੀਂ ਤਾਂ ਤੁਹਾਨੂੰ ਸ਼ਰੇਆਮ ਦੇ ਰਹੇ ਹਾਂ, YouTube ਤੋਂ ਵੀਡੀਓ ਕੱਢ ਕੱਢ ਕੇ ਦਿਖਾ ਕੇ ਦੇ ਰਹੇ ਹਾਂ ਵੀ ਆਹ ਦੇਖੋ 63 ਲੱਖ ਰੁਪਈਆ ਸ਼੍ਰੋਮਣੀ ਪ੍ਰਬੰਧਕ ਕਮੇਟੀ ਵਾਲੇ ਕਿਉਂ ਖਰਚ ਰਹੇ ਨੇ, ਜਵਾਬ ਦੇ ਦਿਓ। ਪੰਜ ਸਿੰਘ ਸਾਹਿਬਾਨ ਜਾ ਕੇ ਉੱਥੇ ਮਿਲ ਕੇ ਆਉਂਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਕਿਉਂ ਜਾਂਦੇ ਨੇ, ਜਵਾਬ ਦੇ ਦਿਓ। ਪੰਜਾਬ ਦੇ ਵਿੱਚ ਸਿਰਫ ਦੋ ਬੰਦਿਆਂ ਨਾਲ ਇਹ ਕੰਮ ਹੋਇਆ, ਇੱਕ ਸੁਖਪਾਲ ਸਿੰਘ ਖਹਿਰਾ ਨਾਲ, ਇੱਕ ਅੰਮ੍ਰਿਤਪਾਲ ਦੀ ਜਿਹੜੀ ਆਡੀਓ ਬਾਹਰ ਆਈ ਆ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਸਾਡੀ ਜੇਲ੍ਹਾਂ ਦੇ ਵਿੱਚ ਹਿਡਨ ਕੈਮਰੇ ਲਾਤੇ, ਇੱਕ ਪਾਸੇ ਕਹਿ ਰਿਹਾ, ਦੂਜਾ ਤੁਹਾਡਾ ਸੁਖਪਾਲ ਸਿੰਘ ਖਹਿਰਾ। ਕੀ ਉਹਨਾਂ ਦੇ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਇਹ ਚੀਜ਼ ਦੀ ਪਟੀਸ਼ਨ ਪਾਈ ਆ ਵੀ ਸਾਡੇ ਬੰਦਿਆਂ ਉੱਤੇ ਪ੍ਰਾਈਵੇਸੀ ਉੱਤੇ ਪ੍ਰੋਬਲਮ ਕਰ ਰਹੇ ਨੇ? ਕਿ ਇਕੱਲੀਆਂ ਗੱਲਾਂ ਵਾਲੇ ਕੰਮ ਸਾਰਿਆਂ ਸੰਗਤ ਮੂਹਰੇ ਲਾ ਕੇ ਕੁਝ ਰੱਖਿਆ? ਸੋ ਇਹ ਚੀਜ਼ਾਂ ਦਾ ਜਵਾਬ ਜ਼ਰੂਰ ਦੇ ਦਿਓ ਜਿਹੜੇ ਬੰਦਿਆਂ ਕੋਲ ਹੈਗੇ ਨੇ। ਸਵਾਲ ਮੈਂ ਦੁਬਾਰਾ 'ਚ ਹੀ ਫੇਰ ਰਿਪੀਟ ਕਰ ਦਿੰਦਾ, ਲਾਇਸੈਂਸ ਜਿਹੜੇ ਵੈਪਨਾਂ ਦੇ ਹੋਏ ਨੇ ਉਹ ਕਿਵੇਂ ਹੋਏ ਨੇ, ਉਹ ਵੀ ਜਵਾਬ ਦੇ ਦਿਓ। ਕਿਵੇਂ ਇਸ ਪੂਰਾ ਸਿਨੈਰੀਓ ਤਿਆਰ ਕੀਤਾ ਗਿਆ, ਸੰਗਤ ਵਿੱਚ ਲਿਆ ਕੇ ਇੱਕ ਬੰਦਾ ਬਿਠਾ ਦਿੱਤਾ ਗਿਆ ਉੱਥੇ ਰੱਖਤਾ, ਜਥੇਬੰਦੀ ਨਾਲ ਹੋ ਗਿਆ waris punjab de ਜੋ deep sidhu ਨੇ ਸਿੱਧੂ ਕੀਤੀ ਉਹਦਾ ਮੁਖੀ ਬਣਾ ਦਿੱਤਾ ਗਿਆ, ਕਿਵੇਂ ਆਇਆ, ਕਿਵੇਂ ਐਂਟਰੀ ਹੋਈ, ਕੌਣ ਕੌਣ ਬੰਦੇ ਸੀਗੇ, ਅੰਮ੍ਰਿਤਪਾਲ ਦੇ ਕੀ ਵਿਚਾਰ ਸੀਗੇ deep sidhu ਬਾਰੇ, ਇਹ ਸਾਨੂੰ ਦੱਸ ਦਿਓ ਜ਼ਰੂਰ। ਜਾਣੀ ਕਿ ਦੱਸਿਓ ਉਹੀ ਜਿਨ੍ਹਾਂ ਕੋਲ ਤੱਥ ਹੋਣਗੇ, ਲੜੀ ਬੁੱਚੀ ਨਾ ਮੈਨੂੰ ਆ ਕੇ ਫੋਨ ਕਰਨ ਲੱਗ ਜਾਵੇ ਤਾਂ ਦੱਸਿਓ, ਕਿਉਂਕਿ ਮੇਰੇ ਕੋਲ ਜਿਹੜਾ ਕੁਛ ਆਪਣੇ ਕੋਲ ਸਮਾਨ ਪਿਆ ਆਪਣੀ ਟੀਮ ਰੱਖਣਾ, ਫਿਰ ਉਹਦਾ ਜਵਾਬ ਸਾਨੂੰ ਚਾਹੀਦਾ, ਇਹਦਾ ਜਵਾਬ ਦੇ।
ਟੀਮ ਦੇ ਕੋਲ ਆ ਨਾ, ਅਸੀਂ ਉਹ ਮੂਹਰੇ
ਸੋ ਫੋਨ ਕਰਨ ਤੋਂ ਪਹਿਲਾਂ ਇੱਕ ਮਿੰਟ ਸੋਚ ਲਿਓ ਦਿਮਾਗ ਦੇ ਵਿੱਚ। ਵੀਡੀਓ ਮੈਂ ਕਾਲ ਕਰਨੀ ਹੈ, ਲਾਈਵ ਦੇ ਵਿੱਚ ਮੈਂ ਲੈ ਕੇ ਆਉਣਾ ਬੰਦਾ ਲਾਈਵ ਦੇ ਵਿੱਚ, ਉੱਥੋਂ ਮੈਂ ਜਵਾਬ ਮੰਗਣੇ ਤੋਂ ਤੇ ਲਾਈਵ ਵਿੱਚ ਮੈਂ ਹੀ ਜਵਾਬ ਦਿਖਾਊਂਗਾ। ਇਹ ਚੀਜ਼ਾਂ ਦੇ ਜਵਾਬ ਦੇ ਦਿਓ ਬਸ। ਜੇ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ ਨਾ ਵੀ ਅਸੀਂ ਭਾਈ ਬਹੁਤ ਚੜ੍ਹਦੀ ਕਲਾ ਵਾਲੇ ਸਿੱਖ ਹਾਂ, ਅੰਮ੍ਰਿਤਪਾਲ ਵਾਲੀ ਟੀਮ ਦੀ ਗੱਲ ਕਰਦਾ ਮੈਂ, ਵੀ ਅਸੀਂ ਬਹੁਤ ਚੜ੍ਹਦੀ ਕਲਾ ਵਾਲੇ ਸਿੱਖ ਹਾਂ, ਤਾਂ ਲੇਲੜੀਆਂ ਨਾ ਕੱਢੋ। ਤੁਹਾਡੀਆਂ ਚੀਜ਼ਾਂ ਦਾ ਅਸਰ ਨਵੀਂ ਪੀੜ੍ਹੀ ਤੇ ਕੀ ਹੋ ਰਿਹਾ ਦੱਸੋ। ਇੱਕ ਪਾਸੇ ਅਸੀਂ ਐਗਜ਼ਾਮਪਲਾਂ ਦੇ ਰਹੇ ਹਾਂ ਜੀ ਅਸੀਂ ਬਾਬੇ ਫਤਿਹ ਨੂੰ ਮੰਨਣ ਵਾਲੇ ਬੰਦੇ ਹਾਂ, ਅਸੀਂ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਆਪਣਾ ਸਿਦਕ 1% ਨਹੀਂ ਉਹਨਾਂ ਡੋਲਿਆ ਸ਼ਹੀਦੀਆਂ ਦੇ। ਹੈਲੋ, ਮੈਨੂੰ ਲੱਗਦਾ ਮੇਰੀ ਵੀਡੀਓ ਕੱਟ ਰਹੇ ਨੇ ਬੰਦੇ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਭਾਈ ਅਸੀਂ ਆਪਣਾ ਸਿਦਕ ਨਹੀਂ ਕਦੇ ਡੋਲ ਸਕਦੇ ਸਿੱਖ ਕੌਮ, ਦੂਜੇ ਪਾਸੇ ਅਸੀਂ ਉਹਨਾਂ ਲੋਕਾਂ ਦੀਆਂ ਮਿੰਨਤਾਂ ਕਰ ਰਹੇ ਹਾਂ ਜਿਹਨਾਂ ਦੇ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ। ਤਾਂ ਇਹ ਚੀਜ਼ਾਂ ਦਾ ਜਵਾਬ ਦੇ ਦਿਓ, ਜਾਂ ਤਾਂ ਮੰਨ ਲਓ, ਜਾਂ ਮੰਨ ਲਓ ਵੀ ਭਾਈ ਅਸੀਂ ਸੰਵਿਧਾਨ ਮੰਨਦੇ ਹਾਂ, ਹੈਗਾ ਸਾਡੇ, ਅਸੀਂ ਹੈਗੇ ਆ ਇੰਨੇ ਜੋਗੇ।
ਆ ਹੁਣ ਬਾਈ ਨੇ ਇੱਕ ਨੇ ਜਵਾਬ ਦਿੱਤਾ ਮੈਨੂੰ, ਜੱਗੇ ਚੌਧਰੀ ਨੇ ਬਾਈ ਨੇ ਕਹਿੰਦਾ ਬਾਈ ਮੈਂ ਤੈਨੂੰ
ਜਵਾਬ ਦਿੱਤਾ ਲਾਇਸੈਂਸ ਬਾਰੇ। ਭਾਈ
ਅੰਮ੍ਰਿਤਪਾਲ ਨਵੀਂ ਸਰਕਾਰ ਬਣਨ ਤੋਂ ਬਾਅਦ ਆਏ ਨੇ, ਹੁਣ ਸਰਕਾਰ ਆਪ ਦੀ ਹੈ। ਹੁਣ ਮੇਰੀ ਇਹ ਗੱਲ ਦਾ ਜਵਾਬ ਦੇ ਦੀਂ ਵੀਰੇ, ਤੈਨੂੰ ਦੇਖਿਆ ਵੀ ਜਿਹੜੇ ਆਪਣੇ ਹੁਣ ਅੱਧੇ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ, ਅੱਧੇ ਲੋਕਾਂ ਨੂੰ ਜਾਣੀ ਕਿ ਕੁਝ ਪਰਸੈਂਟ ਕੀ ਅੱਧ ਤੋਂ ਵੱਧ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਮੈਂ ਤੈਨੂੰ ਹੁਣ ਵੀ ਕਹਿੰਦਾ, ਤੂੰ ਚੱਲ ਆਪਣੀ ਆਪਾਂ ਇੱਕ ਪਾਸੇ ਵਾਲੀ ਅੰਮ੍ਰਿਤਪਾਲ ਵਾਲੀ ਗੱਲ ਇੱਕ ਪਾਸੇ ਰੱਖਦੇ ਆ ਵੀ ਤੂੰ ਮੈਨੂੰ ਵੈਪਨ ਦਾ ਲਾਇਸੈਂਸ ਅਪਲਾਈ ਕਰਕੇ ਦਿਖਾ ਦੇ, ਆਪੇ ਤੂੰ ਦਿਖਾ ਦੇ ਮੈਨੂੰ, ਬਾਅਦ 'ਚ ਦਿਖਾ ਦੀਂਗੇ ਵੀ ਆਹ ਤੇ ਮੇਰੇ ਕੋਲ ਆ ਗਿਆ, ਦਿਖਾ ਦੀਂ ਮੈਨੂੰ। ਜੇ ਤੁਸੀਂ ਆਹੀ ਗੱਲਾਂ ਤੇ ਆਉਂਦੇ ਹੋ ਜੇ ਵੀ ਲਾਇਸੈਂਸ ਜੇ ਮਤਲਬ ਬਾਅਦ ਚ ਬਣੇ, ਜਿਹੜੀ ਆਪ ਦੀ ਸਰਕਾਰ ਤੋਂ ਬਾਅਦ ਬਣੇ ਨੇ, ਮੈਨੂੰ ਇਹ ਵੀ ਗੱਲ ਦਾ ਜਵਾਬ ਦੇ ਦਿਓ, ਫਿਰ ਆਪ ਦੀ ਸਰਕਾਰ ਨੇ ਉਹ ਚੁਕਾਇਆ ਕਿਉਂ ਆ? ਉਹ ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ ਲਾਇਸੈਂਸਾਂ ਦੀ ਕੀ ਲੋੜ ਸੀਗੀ ਵੈਪਨ ਦੀ? ਇਹਦਾ ਮਤਲਬ ਕਿ ਆਪ ਸਰਕਾਰ ਕਹਿ ਰਹੀ ਵੀ ਭਾਈ ਆਹ ਚੱਕੋ ਲਾਇਸੈਂਸ, ਬਾਅਦ ਚ ਚੱਕ ਲਿਆਓ। ਤੇ ਕਿੰਨੇ ਇਹ ਵੀ ਮੈਨੂੰ ਦੱਸ ਦੀਂ ਵੀ ਕਿੰਨੇ ਜਿਹੜੇ ਵੈਪਨਾਂ ਦੇ ਲਾਇਸੈਂਸ ਪੰਜਾਬ ਦੇ ਵਿੱਚ ਇਸ਼ੂ ਹੋਏ ਨੇ ਤੇ ਕਿੰਨੇ ਪੰਜਾਬ ਤੋਂ ਬਾਹਰ ਹੋਏ ਨੇ, ਇਹ ਵੀ ਮੈਨੂੰ ਦੱਸ ਦੀਂ ਜੇ ਤੈਨੂੰ ਜਾਣਕਾਰੀ ਹੋਈ ਇਹ ਚੀਜ਼ ਦੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਹਨਾ, ਇਹ ਜਿਹੜੀਆਂ ਚੀਜ਼ਾਂ ਨੇ ਆ, ਜਿਵੇਂ ਹੁਣ ਬਾਈ ਨੇ ਕਮੈਂਟ ਕੀਤਾ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੀਂ ਵੀਰੇ, ਅੰਮ੍ਰਿਤਪਾਲ ਵਾਲਾ ਕੇਸ ਆਪਾਂ ਇੱਕ ਸਾਈਡ ਕਰ ਲੈਂਦੇ ਆ, ਮੈਨੂੰ ਆਪਾਂ ਦੋਨੇ ਨਾਰਮਲ ਬੰਦੇ ਆ, ਤੂੰ ਮੈਨੂੰ ਵੈਪਨ ਦਾ ਲਾਇਸੈਂਸ ਲੈ ਕੇ ਦਿਖਾ ਦੀਂ, ਵੈਪਨ ਦਾ ਲਾਇਸੈਂਸ ਲੈ ਕੇ ਦਿਖਾ ਦੀਂ ਮੈਨੂੰ, ਤੈਨੂੰ ਫਾਈਲ ਤੱਕ ਨਹੀਂ ਦੇਣੀ ਉਹਨਾਂ ਨੇ, ਇਹਨਾਂ ਨੂੰ ਕਿਵੇਂ ਮਿਲ ਗਏ? ਕੋਈ ਗੱਲ ਨਹੀਂ ਬਾਈ, ਮੈਨੂੰ ਕਰਦੀਂ ਸੈਂਡ ਵੀਰੇ ਤੂੰ, ਕੋਈ ਗੱਲ ਨਹੀਂ, ਅਸੀਂ ਤਾਂ ਕਹਿ ਰਹੇ ਹਾਂ ਚੀਜ਼, ਇਹ ਚੀਜ਼ ਅਸੀਂ ਟੌਪਿਕ ਤੇ ਬੋਲ ਰਹੇ ਹਾਂ, ਤੂੰ ਮੈਨੂੰ ਸੈਂਡ ਕਰਦੀਂ। ਹੁਣ ਆਪੇ ਦੇਖ ਲਾ, ਖਾਲਿਸਤਾਨ ਦੀ ਇੱਕ ਬੰਦਾ ਗੱਲ ਕਰਦਾ ਹੋਵੇ ਤੇ ਉਹਨੂੰ ਹੀ ਸਰਕਾਰ ਲਾਇਸੈਂਸ ਜਿਹੜੇ ਉਹਦੇ ਵੈਪਨਾਂ ਦੇ ਲਾਇਸੈਂਸ ਉਹਨੂੰ ਇਸ਼ੂ ਕਰੇ, ਇਹ ਦੋ ਚੀਜ਼ਾਂ ਲੌਜੀਕ ਬਣਦੇ ਨੇ ਆਪਸ ਦੇ ਵਿੱਚ? ਮੈਨੂੰ ਦੱਸ ਦੀਂ ਤੂੰ ਆਪੇ ਦੱਸ ਦੀਂ ਮੈਨੂੰ। ਜਿਹੜੇ ਤੂੰ 2016 ਦੇ ਕਾਨੂੰਨ ਦੀ ਗੱਲ ਕਰ ਰਿਹਾ, ਇਹ ਨਾਰਮਲ ਬੰਦਿਆਂ ਲਈ ਹੈ ਇਹ। ਜੇ ਮੈਂ ਖਾਲਿਸਤਾਨ ਦੀ ਗੱਲ ਕਰੂੰਗਾ, ਇੱਕ ਪਾਸੇ ਮੈਂ ਸਰਕਾਰ ਨੂੰ ਡਾਇਰੈਕਟ ਕਹੂੰਗਾ ਵੀ ਭਾਈ ਅਸੀਂ ਤੁਹਾਡਾ ਸੰਵਿਧਾਨ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ, ਇੰਡੀਅਨ ਗਵਰਨਮੈਂਟ ਕੌਣ ਆ, ਇੰਡੀਅਨ ਸਟੇਟ ਕੌਣ ਆ, ਤੇ ਉਹਦੇ ਕੋਲੋਂ ਅਸੀਂ ਲਾਇਸੈਂਸ ਲੈਣਾ ਪੁਲਿਸ ਵਾਲਿਆਂ ਤੋਂ, ਵੈਪਨਾਂ ਦਾ ਲਾਇਸੈਂਸ, ਉਹ ਚੀਜ਼ ਦਾ ਮੈਨੂੰ ਜਵਾਬ ਦੇ ਦੀਂ। ਬਾਈ ਪ੍ਰੂਫ ਮੇਰੇ ਕੋਲ ਆਪਣੇ ਕੋਲ ਤਾਂ ਬਾਈ ਮੈਂ ਪਤਾ ਗੱਲ ਕੀ ਆ, ਕੋਈ ਵੀ ਜਿਹੜੀ ਗੱਲ ਹੈ ਨਾ ਹਵਾ ਦੇ ਵਿੱਚ ਨਹੀਂ ਕੋਈ ਵੀ ਗੱਲ ਹੈਗੀ, ਇਹ ਮੈਂ ਤੁਸੀਂ ਗੱਲ ਸੋਚ ਲਓ, ਕੋਈ ਵੀ ਗੱਲ ਹਵਾ ਵਿੱਚ ਨਹੀਂ ਹੈਗੀ, ਜੇ ਕੁਛ ਨਾ ਕੁਛ ਪਿਆ ਤਾਂ ਗੱਲ ਕਰ ਰਹੇ ਹਾਂ। ਆ ਹੁਣ ਜਿਵੇਂ ਬਾਈ ਨੇ ਲਿਖਿਆ, ਰਾਜੇ ਬਠਿੰਡੇ ਵਾਲੇ ਨੇ ਕਹਿੰਦਾ ਵੈਪਨ ਦਾ ਲਾਇਸੈਂਸ ਕੋਈ ਖਾਸ ਸਿਫਾਰਸ਼ ਤੇ ਹੀ ਮਿਲਦਾ, ਉਹਦੀਆਂ ਸ਼ਰਤਾਂ ਹੁੰਦੀਆਂ ਨੇ। ਹੁਣ ਤੁਸੀਂ ਆਪੇ ਦੇਖ ਲਿਓ, ਇਹ ਚੀਜ਼ ਮੈਨੂੰ ਕਲੀਅਰ ਕਰ ਦਿਓ, ਆਉਣ ਵਾਲੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਆਪਾਂ। ਚੰਗਾ ਬਾਈ, ਸਤਿ ਸ਼੍ਰੀ ਅਕਾਲ।